ਨਾਲੇ ਗਹਿਣੇ ਆਪਣੇ, ਜ਼ਮੀਨ ਆਪਣੀ, ਨਾਲੇ ਉਹਨਾਂ ਨੂੰ ਕਮਲਿਆਂ ਨੂੰ ਇਹ ਵੀ ਨਹੀਂ ਪਤਾ ਲੱਗਣਾ ਵੀ ਤੁਸੀਂ ਉਹਨਾਂ ਨਾਲ ਕੀ ਕੀ ਖੇਡ ਖੇਡ ਲਿਆ।
ਉਹ ਕਿਵੇਂ ਸਮਝ ਲੈਣਗੇ? ਉਹ ਤਾਂ ਬੁੱਝ ਨੇ ਬੁੱਝ।
ਜਸ਼ਨ ਦੀ ਜ਼ਮੀਨ ਤਾਰੀ ਦੀ ਨਹੀਂ, ਆਪਣੀ ਆ। ਆਪਣੀ ਮਤਲਬ ਤੇਰੀ ਮੇਰੀ। ਤੂੰ ਫਿਕਰ ਨਾ ਕਰ, ਲੋੜ ਪੈਣ ਤੇ ਜਦੋਂ ਤਾਰੀ ਨੂੰ ਪਾਸੇ ਕਰਨਾ ਨਾ, ਉਹਨੂੰ ਵੀ ਪਾਸੇ ਕਰ ਦੇਵਾਂਗੇ।
ਲੈ ਚਾਚਾ ਕੀ ਲਈ ਜਾਂਦਾ ਹੁਣ?
ਇਹ ਸਾਰੇ ਹੀ ਦੇਖ ਲੈ, ਹੁਣ ਇਹ ਚੱਕੀ ਆਉਂਦਾ ਕੁਛ।
ਲੈ ਬਾਈ ਜੀ, ਜਿੰਨਾ ਕੁ ਮੈਂ ਕਰਨਾ ਸੀ ਆਪਦੇ ਵੱਲੋਂ ਮੈਂ ਕਰਤਾ।
ਉਹ ਹੁਣ ਤੂੰ ਆ ਗਹਿਣੇ ਗੱਟੇ ਤੇ ਕਿਵੇਂ ਚੱਕੀ ਆਉਣਾ ਹੈ?
ਚੱਕਣੀ ਸੀ ਬਾਈ, ਹੁਣ ਤੇਰੀ ਤੇ ਮੇਰੀ ਇੱਜ਼ਤ ਇੱਕੋ ਹੀ ਹੈਗੀ। ਜਿੰਨਾ ਕੁ ਤੂੰ ਮੇਰੇ ਵਾਸਤੇ ਕੀਤਾ ਨਾ, ਇਹ ਤਾਂ ਉਹਦਾ ਥੋੜਾ ਜਿਹਾ ਹਰਜਾਨਾ ਹੀ ਹੈ।
ਉਹ ਯਾਰ ਤੁਸੀਂ ਕਿਉਂ ਸਾਰਾ ਟੱਬਰ ਇੱਕੋ ਹੀ ਰੱਸੇ ਚੱਲ ਪਏ ਤੁਸੀਂ? ਤੂੰ ਪਹਿਲਾਂ ਮੈਨੂੰ ਐਂ ਦੱਸ ਵੀ ਆਪਦੇ ਘਰ ਵਾਲੀ ਤੋਂ ਪੁੱਛਿਆ ਤੂੰ ਵੀ ਮੈਂ ਬਾਈ ਨੂੰ ਗਹਿਣੇ ਗੱਟੇ ਫੜਾਉਣਾ, ਫੜਾ ਦਿਆਂ ਕਿ ਨਾ?
ਬਾਈ ਜੀ, ਕਦੇ ਪਹਿਲਾਂ ਇਹ ਬੋਲੀ ਆ ਮੇਰੇ ਫੈਸਲੇ ਤੇ? ਜਿਹੜਾ ਫੈਸਲਾ ਮੈਂ ਕਰਤਾ, ਇਹਨੇ ਹਾਂ 'ਚ ਹਾਂ ਹੀ ਕਹਿਣਾ।
ਨਾ ਵੀਰ ਜੀ, ਮੇਰੀ ਗੱਲ ਸੁਣੋ, ਆ ਗਹਿਣੇ ਸੋਤੋਂ ਚੰਗੇ ਨੇਗੇ? ਆ ਜਦੋਂ ਬਗਾਨੀ ਧੀ ਫੜਾਉਣ ਲੱਗ ਰਹੀ ਆਪਦੀਆਂ ਸਾਰੀਆਂ ਟੂਮਾਂ ਸੋਨੂੰ ਲਿਆ ਕੇ, ਤੇ ਅਸੀਂ ਤਾਂ ਫੇਰ ਵੀ ਤੁਹਾਡੇ ਆਪਦੇ ਆ।
ਓਏ ਉਹ ਤਾਂ ਗੱਲ ਠੀਕ ਹੈ ਭਾਈ, ਪਰ ਮੈਂ ਕਿਵੇਂ ਹੁਣ ਤੁਹਾਨੂੰ ਕਿਵੇਂ ਸਮਝਾਵਾਂ?
ਡੈਡੀ ਜੀ, ਤੁਸੀਂ ਤਾਂ ਕਰਮਾਂ ਵਾਲੇ ਹੋ ਜਿਹੜਾ ਤੁਹਾਨੂੰ ਇੰਨਾ ਵਧੀਆ ਪਰਿਵਾਰ ਮਿਲਿਆ।
ਓਏ ਉਹੀ ਤਾਂ ਭਾਈ, ਮੈਂ ਰੱਬ ਦਾ ਸ਼ੁਕਰ ਕਰਦਾ ਵੀ ਤੁਹਾਡਾ ਸਾਰਾ ਪਰਿਵਾਰ ਮੈਨੂੰ ਇੰਨਾ ਵਧੀਆ ਮਿਲਿਆ। ਇਹੋ ਜਿਹਾ ਤਾਂ ਰੱਬ ਹਰ ਇੱਕ ਨੂੰ ਦੇਵੇ ਪਰਿਵਾਰ।
ਮਾਂ ਕਿੱਧਰ ਗਈ ਹੁਣ? ਨਾਲੇ ਤੇਰੇ ਵਾਲੇ ਗਹਿਣੇ ਚੱਕੀ ਫਿਰਦੀ ਸੀ, ਉੱਤੋਂ ਚਾਚਾ ਤੂੰ। ਮੈਂ ਤਾਂ ਇਹਨੂੰ ਸਮਝਾਈ ਜਾਂਦਾ ਵੀ ਗਹਿਣੇ ਨਾਲ ਕਰਜ਼ਾ ਨਹੀਂ ਲੈਣਾ, ਤੂੰ ਆ ਚੱਕ ਲਿਆ ਹੁਣ।
ਉਹ ਪੁੱਤ, ਗਹਿਣਾ ਗੱਟਾ ਤਾਂ ਫੇਰ ਵੀ ਬਣ ਜੂਗਾ, ਅੱਜ ਆਪਣੀ ਇੱਜ਼ਤ ਰੁਲਦੀ ਹੈਗੀ। ਇੱਜ਼ਤ ਤੋਂ ਵੱਡਾ ਕਿਹੜਾ ਗਹਿਣਾ ਹੁੰਦਾ? ਇਹ ਤਾਂ ਫੇਰ ਵੀ ਬਣ ਜਾਣਗੇ ਤਾਂ ਕੀ ਹੈ। ਨਾਲੇ ਭਰਜਾਈ ਨੂੰ ਦੇਖੋ ਕੀ ਕਰਦੀ ਹੈਗੀ।
ਤਾਰੀ ਸਹੀ ਕਹਿੰਦਾ ਪੁੱਤ ਤੇਰਾ ਚਾਚਾ। ਆ ਗਹਿਣੇ ਦਾ ਕੀ ਹੈ, ਨਾਲੇ ਇਹਨਾਂ ਨੇ ਹੀ ਬਣਾ ਕੇ ਦਿੱਤੇ ਨੇ ਸਾਨੂੰ। ਜਦੋਂ ਕੋਈ ਫੇਰ ਹੱਲ ਹੋ ਗਿਆ, ਫੇਰ ਬਣਵਾ ਦਿਓ ਗਹਿਣੇ ਤਾਂ।
ਤਾਰੀ, ਨਾਲੇ ਮੈਂ ਆਪਦੇ ਗਹਿਣੇ ਡੈਡੀ ਜੀ ਨੂੰ ਤਾਂ ਦਿੱਤੇ ਸੀ ਵੀ ਡੈਡੀ ਦੀ ਇੱਜ਼ਤ ਨਾ ਪਿੰਡ 'ਚ ਬਹੁਤ ਬਣੀ ਹੋਈ ਆ, ਤੇ ਕੋਈ ਵੀ ਧੀ ਆ ਆਪਦੇ ਪਿਓ ਦੀ ਇੱਜ਼ਤ ਰੁਲਦੀ ਥੋੜੀ ਦੇਖ ਸਕਦੀ ਆ ਉਹ। ਨਾਲੇ ਮੈਂ ਡੈਡੀ ਜੀ ਨੂੰ ਕਦੇ ਵੀ ਸਹੁਰੇ ਵਾਲਾ ਦਰਜਾ ਨਹੀਂ ਦਿੱਤਾ, ਮੈਂ ਤਾਂ ਹਮੇਸ਼ਾ ਆਪਣਾ ਪਿਓ ਹੀ ਮੰਨਿਆ ਡੈਡੀ ਨੂੰ।
ਪੁੱਤ, ਸਾਨੂੰ ਤੇਰੇ ਤੇ ਮਾਣ ਆ ਵੀ ਰੱਬ ਨੇ ਤੇਰੇ ਵਰਗੀ ਨੂੰਹ ਸਾਡੇ ਘਰ ਭੇਜੀ ਹੈਗੀ।
ਆਹ ਕੀ ਡਿੱਗਿਆ?
ਦੇਖੋ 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 ਕੀ ਡਿੱਗਿਆ।
ਕੀ ਹੋ ਗਿਆ ਮਾਂ?
ਉਹ ਮੈਂ ਕਿਹਾ ਪਤਾ ਨਹੀਂ ਕੀ ਸਿੜਤਾ।
ਵੇ ਕੁਛ ਨਹੀਂ। ਕੁਛ ਨਹੀਂ ਬਸ।
ਇਹ ਕਿੱਧਰ ਚੱਕੀ ਫਿਰਦੀ ਆ ਹੁਣ ਤੂੰ?
ਆ ਲੈ ਫੜੋ, ਮੇਰੀਆਂ ਟੂਮਾਂ ਵੀ ਰੱਖ ਲਓ।
ਮਾਂ, ਮੈਂ ਤਾਂ ਐ ਸਮਝਿਆ ਵੀ ਤੂੰ ਮਨਪ੍ਰੀਤ ਦੀਆਂ ਟੂਮਾਂ ਲੈ ਕੇ ਅੰਦਰ ਸਾਂਭਣ ਗਈਆਂ, ਤੂੰ ਤਾਂ ਆਪਦੇ ਵਾਲੀਆਂ ਵੀ ਕੱਢੀ ਫਿਰਦੀ ਆ। ਇਹ ਕਾਹਤੋਂ ਲੈ ਕੇ ਆਈਆਂ ਬਾਹਰੇ ਹੁਣ?
ਵੇ ਹੁਣ ਤੈਨੂੰ ਪਤਾ ਹੀ ਹੈ, ਜਿਹੜੀ ਬਿਪਤਾ ਪਈ ਹੈ ਉਹਨੂੰ ਕਿਵੇਂ ਤਾਂ ਨਿਪਟਾਉਣਾ ਹੀ ਹੈ।
ਅੱਗ ਲਾਓ ਇਹਨਾਂ ਟੂਮਾਂ ਨੂੰ ਬਸ ਆ।
ਕੋਈ ਹੀਲਾ ਵਸੀਲਾ ਹੋ ਜਾਊਗਾ।
ਇਹ ਚੋਂ ਖਹਿੜਾ ਛਡਾ ਲਓ।
ਤੁਸੀਂ ਕਿਉਂ ਗਹਿਣੇ ਗੱਟਿਆਂ ਦੇ ਮਗਰ ਪਿਓ? ਪਹਿਲਾਂ ਚਾਚਾ ਚਾਚਾ ਕੱਢ ਲਿਆ, ਤੂੰ ਐ ਤੂੰ ਕੱਢ ਲਿਆ, ਮੈਂ ਇਹਨੂੰ ਸਮਝਾਉਣਾ, ਸਾਰਾ ਟੱਬਰ ਇੱਕੇ ਪਾਸੇ ਤੁਰ ਪੈਂਦੇ ਹੋ ਫਿਰ।
ਤਾਰੀ, ਮੇਰੀ ਗੱਲ ਸੁਣ, ਜਦੋਂ ਹੀਲਾ ਵਸੀਲਾ ਹੋਊਗਾ ਦੇਖੀ ਜਾਊਗੀ। ਹੁਣ ਤਾਂ ਲਾਸਟ ਹਥਿਆਰ ਇਹੀ ਆ ਆਪਣਾ। ਫੜ ਬਾਈ, ਆਪ ਹੀ ਫੜਨ ਵਾਲੀ ਕੇਰਾ ਨਿਮੇੜ ਕੰਮ।
ਹਾਂ,
ਨਾਲੇ ਨਾ ਤਾਰੀ, ਆ ਗਹਿਣੇ ਅਸੀਂ ਧੋ ਕੇ ਨਹੀਂ ਪੀਣੇ ਪੁੱਤ, ਇਹ ਤਾਂ ਔਖੇ ਟਾਈਮ ਕੰਮ ਆਉਣ ਵਾਸਤੇ ਹੁੰਦੇ ਨੇ।
ਉਹੀ ਤਾਂ ਹੈ, ਜਦੋਂ ਹੁਣ ਤੇਰਾ ਪਿਓ ਭਾਈ ਦਿਮਾਗ ਤੇ ਬੋਝ ਪਾਉਂਦਾ, ਐਵੇਂ ਮਰ ਗਿਆ ਮੈਂ ਟੂਮਾਂ ਕੀ ਫੂਕਣੀਆਂ ਨੇਗੀਆਂ।
ਉਹ ਮਰਨ ਨੂੰ ਮਾਂ ਹੁਣ ਅਸੀਂ ਉਹੀ ਤੁਰੇ ਫਿਰਦੇ ਆ, ਕਹੀ ਤਾਂ ਜਾਂਦੇ ਕੱਲ ਨੂੰ ਬੈਂਕ 'ਚ ਜਾ ਆਵਾਂਗੇ, ਉਹ ਲੋਨ ਲਪਟਾ ਹੋ ਕੇ ਸਾਰਾ ਕੁਝ ਹੱਲ ਹੋ ਜੂ। ਤੁਸੀਂ ਸਾਂਭ ਲਓ ਜੇ ਸਾਂਭੇ ਜਾਂਦੇ ਨੇ ਤੁਹਾਡੇ ਤੋਂ।
ਵੀ ਜਦੋਂ ਹੱਲ ਹੋਊ ਭਾਈ ਦੇਖੀ ਜਾਊ। ਹਾਲੇ ਫੜੋ, ਮੈਂ ਕੀ ਕਰਨੀ ਹੈ ਇਹ।
ਤਾਰੀ, ਨਾਲ ਜਾ ਤੂੰ ਪੁੱਤ। ਹੋਰ ਕੇਰਾ ਮਸਲਾ ਹੱਲ ਕਰੋ, ਬਾਅਦ ਚ ਦੇਖੀ ਜਾਊਗੀ ਕੀ ਬਣਦਾਗਾ।
ਚੱਲ ਤਾਰੀ, ਅੰਦਰੋਂ ਬੈਗ ਚ ਲੈ ਲੈ।
ਹਾਂ, ਇਹ ਨਾ ਹੁਣ ਕਿਸੇ ਹੋਰ ਕੰਪਨੀ ਵਾਲਿਆਂ ਚ ਧਰ ਕੇ ਆ ਜੇ।
ਲੈ ਆ ਬਾਪੂ।
ਜਾ ਵਗ ਜਾ।
ਕਿਉਂ ਦਿਮਾਗ ਖਰਾਬ ਕਰਦੇ ਹੁੰਦੇ ਹੋ ਤੁਸੀਂ ਭਲਾ? ਗੱਲ ਹੈ ਕੋਈ?
ਆਹੋ, ਮੇਰਾ ਤਾਂ ਆਪੇ ਭਾਈ ਦਿਮਾਗ ਖਰਾਬ ਹੈ। ਹਾਂ।
ਮੰਮੀ ਜੀ, ਇੱਥੇ ਬਾਹਰ ਆ ਕੇ ਬੈਠ ਗਏ, ਅੰਦਰ ਹੀ ਬਹਿ ਜਾਂਦੇ, ਹਵਾ ਤਾਂ ਕਿੰਨੀ ਚੱਲੀ ਜਾਂਦੀ ਹੈ।
ਬਸ ਪੁੱਤ, ਉੱਦੇ ਘਬਰਾਈ ਜੇ ਆਈ ਜਾਂਦੀ ਆ, ਮੈਂ ਕਿਹਾ ਚੱਲ ਮੈਂ ਬਾਹਰ ਬਹਿ ਜਾਂਦੀ ਆ।
ਮੰਮੀ ਜੀ, ਇੱਕ ਗੱਲ ਪੁੱਛਾਂ, ਗੁੱਸਾ ਤਾਂ ਨਹੀਂ ਕਰੋਗੇ?
ਹਾਂ ਹਾਂ ਪੁੱਤ, ਇੱਕ ਨਹੀਂ ਦੋ ਪੁੱਛ, ਤੇਰੀ ਗੱਲ ਦਾ ਗੁੱਸਾ ਕਰਨਾ ਮੈਂ?
ਮੰਮੀ ਜੀ, ਮੈਂ ਕਹਿੰਦੀ ਸੀ, ਮੈਂ ਕਿਹਾ ਜੇ ਆਪਾਂ ਦੀਦੀ ਨੂੰ ਵੀਰ ਜੀ ਕੋਲ ਭੇਜ ਦਈਏ ਤੇ ਉਹਨਾਂ ਨੂੰ ਇੱਥੇ ਵੀ ਬੁਲਾ ਲਈਏ।
ਡਿੰਪਲ ਨੂੰ?
ਹਾਂਜੀ।
ਕੋਈ ਨਹੀਂ ਪੁੱਤ। ਭਲਾ ਆਪਾਂ ਤੇਰੇ ਜੇਠ ਨੂੰ ਇੱਥੇ ਕਿਉਂ ਬੁਲਾਉਣਾ? ਉਹ ਵਿਚਾਰਾ ਉੱਧਰ ਕੱਲਾ ਕੰਮ ਕਰਦਾ ਹੈ। ਜੇ ਆਪਾਂ ਉਹਨੂੰ ਇੱਕਦਮ ਬੁਲਾ ਲਿਆ, ਉਹ ਡਰ ਜਾਣਾ ਵੀ ਘਰ ਸਭ ਕੁਝ ਠੀਕ ਠਾਕ ਹੋਵੇ। ਹੈਂ, ਕੋਈ ਨਹੀਂ, ਆਪਾਂ ਡਿੰਪਲ ਨੂੰ ਉਹਦੇ ਕੋਲ ਭੇਜ ਦੇਵਾਂਗੇ।
ਹਾਂਜੀ ਮੰਮੀ ਜੀ, ਜਿਵੇਂ ਤੁਹਾਨੂੰ ਠੀਕ ਲੱਗੇ। ਤੁਹਾਨੂੰ ਵੀ ਪਤਾ ਹੈ ਵਿਚਾਰਿਆਂ ਨੂੰ ਰਹਿਣਾ ਕਿੰਨਾ ਔਖਾ ਇਕੱਲਿਆਂ ਨੂੰ।
ਹੋਰ ਪੁੱਤ, ਡਿੰਪਲ ਦਾ ਸੋਚ ਸੋਚ ਤਾਂ ਮੈਂ ਆਪ ਪਰੇਸ਼ਾਨ ਹੋ ਜੰਨੀ ਆ ਵੀ ਮੇਰੀ ਧੀ ਦੇਖ ਲੈ ਕਿਵੇਂ ਆਪਣੇ ਘਰ ਵਾਲੇ ਤੋਂ ਬਿਨਾਂ ਜ਼ਿੰਦਗੀ ਕੱਟਦੀ ਆ।
ਕੀ ਗੱਲਾਂ ਕਰੀ ਜਾਂਦੇ ਹੋ ਮੰਮੀ ਤੁਸੀਂ?
ਕੁਛ ਨਹੀਂ ਪੁੱਤ, ਬਸ ਜਸ਼ਨ ਕਹਿੰਦੀ ਵੀ ਡਿੰਪਲ ਨੂੰ ਜਾਂ ਵੀਰ ਜੀ ਕੋਲ ਭੇਜ ਦਿਓ ਜਾਂ ਵੀਰ ਜੀ ਨੂੰ ਇੱਥੇ ਬੁਲਾ ਲਓ।
ਅੱਛਾ, ਇਹ ਗੱਲਾਂ ਚੱਲ ਰਹੀਆਂ ਨੇ ਤੁਹਾਡੀਆਂ।
ਹਾਂਜੀ।
ਹਾਂਜੀ। ਮੈਨੂੰ ਨਾ ਉਹਨਾਂ ਦਾ ਉਦਾਸ ਚਿਹਰਾ ਦੇਖਿਆ ਨਹੀਂ ਜਾਂਦਾ, ਬਸ ਇਹ ਫਿਕਰ ਰਹਿੰਦੀ ਹੈ ਕਿ ਵੀਰ ਜੀ ਨੂੰ ਯਾਦ ਕਰਦੇ ਰਹਿੰਦੇ ਹੋਣੇ।
ਹੋਰ ਪੁੱਤ, ਯਾਦ ਤਾਂ ਕਰਨਾ ਹੀ ਆ, ਜੀਵਨ ਸਾਥੀ ਨਾਲ ਬੰਦਾ ਦੁੱਖ ਸੁੱਖ ਕਰ ਲੈਂਦਾ ਹੈ।
ਉਹ ਨਾਲੇ ਮੰਮੀ ਸੱਚ ਮੈਂ ਤਾਂ ਤੈਨੂੰ ਐਂ ਦੱਸਣਾ ਸੀਗਾ,
ਹਾਂਜੀ।
ਹਾਂ।
ਮੈਂ ਕਿਹਾ ਵੀ ਪੈਸਿਆਂ ਦਾ ਤਾਂ ਇੰਤਜ਼ਾਮ ਹੋ ਗਿਆ, 5 ਕੁ ਲੱਖ ਰੁਪਈਆ ਘਟਦਾ।
ਹੋ ਗਿਆ ਜੱਸ? 5 ਲੱਖ?
5 ਲੱਖ? ਕੋਈ ਨਹੀਂ ਪੁੱਤ, ਜਿੱਥੇ ਇੰਨੇ ਪੈਸਿਆਂ ਦਾ ਪ੍ਰਬੰਧ ਹੋ ਗਿਆ, ਉੱਥੇ 5 ਲੱਖ ਦਾ ਵੀ ਹੋ ਜਾਊਗਾ।
ਜੱਸ, ਫਿਰ 5 ਲੱਖ ਕਿੱਥੋਂ ਆਊਗਾ ਹੁਣ?
ਦਰਸ਼ਨ ਜਿੱਥੋਂ ਪਹਿਲਾਂ ਵਾਲੇ ਆਏ ਨੇ, ਐਂ ਹੇਠ ਉੱਥਾ ਕਰਕੇ 5 ਲੱਖ ਵੀ ਆਜੂ ਕਿਤੋਂ ਨਾ ਕਿਤੋਂ।
ਤੂੰ ਕਾਹਨੂੰ ਟੈਨਸ਼ਨ ਲੈਨੀ ਆ ਚੀਜ਼ ਦੀ?
ਹਾਂ ਹਾਂ ਪੁੱਤ, ਤੂੰ ਕਿਉਂ ਸੋਚ ਕਰਦੀ ਐ? ਆਪੇ ਮੇਰੇ ਪੁੱਤ ਕਰਨਗੇ। ਤੁਸੀਂ ਤਾਂ ਆਪਣੇ ਘਰ ਸਾਂਭੋ ਪੁੱਤ, ਮੇਰੇ ਪੁੱਤ ਹੈਗੇ ਆ ਮੇਰਾ ਇਲਾਜ ਕਰਾਉਣ ਵਾਸਤੇ।
ਚਲ ਸ਼ੁਕਰ ਹੈ ਬਾਕੀ ਪੈਸਿਆਂ ਦਾ ਤਾਂ ਇੰਤਜ਼ਾਮ ਹੋਇਆ, ਹੁਣ 5 ਲੱਖ ਵੀ ਹੋ ਜਾਊਗਾ। ਚਲੋ ਕਿਤੋਂ।
ਕੋਈ ਨਹੀਂ, ਹੋ ਹੀ ਜਾਣਾ ਪੁੱਤ। ਹਾਂ।
ਤੁਸੀਂ ਬੈਠੋ ਮੰਮੀ, ਮੈਂ ਕੋਈ ਕੰਮ ਕਾਰ ਦੇਖ ਲਾਂ।
ਹਾਂ, ਡਿੰਪਲ ਕੱਲੀ ਆ, ਦੇਖ ਲੈ ਕੰਮ ਕਾਰ ਕਰਦੀ। ਨਾ ਮੇਰੀ ਗੱਲ ਸੁਣ, ਆ ਜੱਬਲੀ ਜ਼ਰੂਰ ਮਾਰਨੀ ਸੀ ਵੀ 5 ਲੱਖ ਰੁਪਈਆ ਰਹਿ ਗਿਆ। ਮੇਰੀ ਗੱਲ ਸੁਣ ਲੈ, ਜੇ ਨੋਟਾਂ 'ਚ ਖੇਡਣਾ ਨਾ, ਕੋ ਮੋਟਾ ਹੱਥ ਮਾਰ, ਉਹ 5 ਲੱਖ ਰੁਪਈਆ
ਓਹੋ, ਮੇਰੀ ਗੱਲ ਸੁਣ ਮਾਂ, ਜੇ ਇਹਨਾਂ ਮੂਹਰੇ ਵਿਚਾਰੇ ਜੇ ਬਣ ਕੇ ਰਹਾਂਗੇ ਤਾਂ ਹੀ ਪੈਸੇ ਨਿਕਲਣਗੇ। ਪਹਿਲਾਂ ਨਹੀਂ ਕਢਾਏ ਤਾਰੀ ਤੋਂ?
ਕਢਾਏ ਆ। ਆ ਤੇਰੀ ਆ ਨਾ ਜਿਹੜੀ ਲੱਗਦੀ, ਹੁਣ ਮੇਰੇ ਮੂੰਹੋਂ ਸੁਣਨ ਲੱਗਾ ਸੀ, ਆ ਤੇਰੀ ਰਾਨੋ ਆ ਜਿਹੜੀ, ਉਹ ਬਹੁਤ ਚੁਸਤ ਚਲਾਕ ਆ, ਭਲੀ ਮਾਨਸ ਨਹੀਂ ਹੈਗੀ ਉਹ।
ਉਹ ਮੰਮੀ, ਫਿਰ ਐਂ ਨਹੀਂ ਪੈਸੇ ਨਿਕਲਦੇ ਜਿਵੇਂ ਤੂੰ ਕਢਾਉਣ ਨੂੰ ਫਿਰਦੀ ਆ। ਮਾੜਾ ਮੋਟਾ ਭੋਲੇ ਬਣ ਕੇ ਐਂ ਫੀਲ ਕਰਾਉਣਾ ਅਗਲੇ ਨੂੰ ਵੀ ਇਹ ਸੱਚੀਓ ਐਡੇ ਵਿਚਾਰੇ ਹੈਗੇ।
ਉਹ ਤਾਂ ਗੱਲ ਠੀਕ ਹੈ, ਤੂੰ ਐਂ ਕਰ, ਤਾਰੀ ਨਾਲ ਕਰ ਜਾਂ ਇਹਦੇ ਮਾਂ ਪਿਓ ਨਾਲ। ਇਹਦੇ ਮਾਂ ਪਿਓ ਤਾਂ ਜਮਾਂ ਹੀ ਭੋਲੇ ਆ, ਪਰ ਉਹ ਐਨੇ ਵੀ ਭੋਲੇ ਨਹੀਂ ਜਿੰਨੇ ਆਪਾਂ ਸਮਝਦੇ ਆ, ਕਿਉਂਕਿ ਇਹਦਾ ਉਹ ਕੀ ਇਹਦੇ ਘਰ ਦੇ ਤਾਇਆ ਕਿ ਚਾਚਾ ਲੱਗਦਾ ਇਹਦਾ, ਉਹ ਬੜਾ ਤੇਜ਼ ਹੈ ਤਾਇਆ, ਤੇ ਉਹਦੀ ਜਿਹੜੀ ਭਰਜਾਈ ਆ ਨਾ, ਉਹ ਵੀ ਬਹੁਤ ਤੇਜ਼ ਆ ਮਨਪ੍ਰੀਤ।
ਤਾਇਆ ਹੀ ਆ।
ਉਹਨਾਂ ਨੂੰ ਤੂੰ ਐਵੇਂ ਨਾ ਸਮਝ, ਕੋਈ ਨਾ ਕੋਈ ਤਾਂ ਹੀਲਾ ਵਸੀਲਾ ਕਰਨਾ ਪੈਣਾ। ਤੂੰ ਇਹਦੇ ਮਾਂ ਪਿਓ ਨਾਲ ਮਿੱਠਾ ਬਣ ਕੇ ਰਹਿ,
ਉਹ ਮੰਮੀ, ਉਹਨਾਂ ਨਾਲ ਮਿੱਠਾ ਹੀ ਆ ਮੈਂ। ਜੇ ਮਿੱਠਾ ਬਣ ਕੇ ਰਹੂੰਗਾ ਤਾਂ ਹੀ ਤਾਂ ਉਹਨਾਂ ਦੇ ਘਰ ਦਾ ਭੇਤ ਆਊਗਾ।
ਬਸ ਆਪਣੇ ਸੱਸ ਸਹੁਰੇ ਨਾਲ ਹੀ ਮਿੱਠਾ ਬਣ ਕੇ ਰਹੀਂ ਤੇ ਤਾਰੀ ਨਾ ਬਣਾ ਕੇ ਰੱਖੀ, ਕਿਉਂਕਿ ਤਾਰੀ ਜ਼ਬਾਨ ਦਾ ਬਹੁਤ ਪੱਕਾ ਆ। ਗੱਡੀ ਵਾਰ ਨੂੰ ਵੀ ਪੈਸੇ ਦਿੱਤੇ ਸੀ ਨਾ, ਤੇ ਹੁਣ ਵੀ ਕੋਈ ਉਹਦੇ ਨਾਲ ਮਾੜੀ ਮੋਟੀ ਗੱਲਬਾਤ ਕਰ ਲਾ। ਨਾਲੇ ਇਹਦੇ ਮਾਂ ਪਿਓ ਦੀ ਜਿਹੜੀ ਜ਼ਮੀਨ ਹੈ ਉਹ ਜਸ਼ਨ ਦੀ ਆ, ਉਹ ਜਿਉਂਦੇ ਜੀ ਵੀ ਜਸ਼ਨ ਦੀ ਆ, ਜਦੋਂ ਉਹ ਮਰ ਗਏ ਉਦੋਂ ਵੀ ਜਸ਼ਨ ਦੀ ਆ, ਜਦ ਉਹਨਾਂ ਦੀ ਕੁੜੀ ਸਾਡੀ ਹੋ ਗਈ ਉਹਨਾਂ ਦੀ ਜ਼ਮੀਨ ਵੀ ਤਾਂ ਸਾਡੀ ਆ।
ਉਹ ਮਾਂ, ਤਾਰੀ ਜ਼ਮਾਨ ਦਾ ਤਾਂ ਪੱਕਾ ਪੈਸੇ ਵੀ ਦੇ ਦੂਗਾ, ਪਰ ਮੈਨੂੰ ਕਿਤੇ ਨਾ ਕਿਤੇ ਐਂ ਲੱਗਦਾ ਵੀ ਤਾਰੀ ਦੀ ਅੱਖ ਕਿਤੇ ਜਸ਼ਨ ਵਾਲੀ ਜ਼ਮੀਨ ਤੇ ਤਾਂ ਨਹੀਂ ਕਿਤੇ, ਤਾਂ ਹੀ ਉਹ ਮੂਹਰੇ ਹੋ ਹੋ ਹਾਂ ਮੇਰੀ ਭੈਣ, ਹਾਂ ਮੇਰੀ ਭੈਣ, ਵੀ ਇਹਨੂੰ ਚੰਗਾ ਦਿਖਾਵਾਂ ਮੈਂ ਵੀ ਤੇਰਾ ਕਰਦਾ ਹੀ ਵਾਲਾਂਗਾ।
ਕੁਛ ਨਹੀਂ, ਤੂੰ ਟੈਨਸ਼ਨ ਨਾ ਲੈ, ਜਸ਼ਨ ਦੀ ਜ਼ਮੀਨ ਤਾਰੀ ਦੀ ਨਹੀਂ, ਆਪਣੀ ਆ। ਆਪਣੀ ਮਤਲਬ ਤੇਰੀ ਮੇਰੀ। ਤੂੰ ਫਿਕਰ ਨਾ ਕਰ, ਲੋੜ ਪੈਣ ਤੇ ਜਦੋਂ ਤਾਰੀ ਨੂੰ ਪਾਸੇ ਕਰਨਾ ਨਾ, ਉਹਨੂੰ ਵੀ ਪਾਸੇ ਕਰ ਦੇਵਾਂਗੇ।
ਉਹ ਮੈਂ ਤਾਂ ਐਂ ਸੋਚਦਾ ਮੰਮੀ ਵੀ ਛੇਤੀ ਤੋਂ ਛੇਤੀ ਆ ਜਸ਼ਨ ਦੇ ਮਾਂ ਪਿਓ ਚੋਂ ਇੱਕ ਨਾ ਅੱਧਾ ਕੋਈ ਸੁਰਗ ਸੁਧਾਰੇ ਤੇ ਇਹਦੇ ਲਈ ਜ਼ਮੀਨ ਆਪਣੇ ਕੋਲ ਆਵੇ।
ਉਹ ਤਾਂ ਹੁਣ ਵੀ ਆਪਣੀ ਆ, ਉਹਨਾਂ ਦੇ ਮਰਨ ਤੋਂ ਬਾਅਦ ਵੀ ਆਪਣੀ ਆ। ਬਸ ਉਹਨਾਂ ਦੇ ਵੀ ਦਿਨ ਹੁਣ ਥੋੜ੍ਹੇ ਹੀ ਆ, ਜਦੋਂ ਉਹਨਾਂ ਦੀ ਧੀ ਨੂੰ ਅਸੀਂ ਤੰਗ ਕਰਨਾ,
ਹੂੰ
ਉਹਨਾਂ ਨੇ ਤਾਂ ਆਪੇ ਹੀ ਮਰ ਜਾਣਾ। ਬਸ ਆ ਡਿੰਪਲ ਨਾ ਮੂੰਹ ਖੋਲੇ, ਡਿੰਪਲ ਦਾ ਡਰ ਆ ਮੈਨੂੰ ਤਾਂ ਸਤਾਈ ਜਾਂਦਾ। ਇਹਦੀ ਜ਼ਬਾਨ ਦਿਨ ਪਰ ਦਿਨ, ਇਹਦੇ ਕੰਨਾਂ ਦੇ ਕੀੜੇ ਕੱਢਣੇ ਪੈਣੇ ਨੇ। ਇਹਦੀ ਦਿਨ ਰਾਤ ਸਰਵਿਸ ਹੋਵੇ ਤਾਂ ਗੱਲ ਬਣਨੀ ਆ।
ਹੁਣ ਬੋਲ ਕੇ ਤਾਂ ਦੇਖੇ। ਉਹ ਤਾਂ ਮੈਂ ਕਈ ਵਾਰ ਊਂ ਹੀ ਸੋਚ ਜਾਂਦਾ ਵੀ ਚੱਲ ਭਾਬੀ ਲੱਗਦੀ ਆ, ਕਾਹਨੂੰ ਹੱਥ ਚੱਕਣਾ। ਹੁਣ ਇਹਦੀ ਬੱਦਰੀ ਨਾ ਬਣਾਤੀ ਨਾ, ਤਾਂ ਮੈਨੂੰ ਵੀ ਆਪਦਾ ਪੁੱਤ ਨਾ ਕਹੀਂ ਤੂੰ।
ਕਿੰਨੇ ਪਾਪੀ ਲੋਕ ਨੇ, ਸ਼ਰਮ ਹੀ ਨਹੀਂ ਆਉਂਦੀ। ਨੂੰਹਾਂ ਨੂੰ ਤਾਂ ਇਹਨਾਂ ਨੇ ਨੋਟਾਂ ਵਾਲੀ ਮਸ਼ੀਨ ਸਮਝਿਆ ਹੋਇਆ ਆ। ਪਤਾ ਨਹੀਂ ਇਹੋ ਜਿਹੇ ਲੋਕ ਨਾ ਕਦੋਂ ਹਟਣਗੇ।
ਦੀਦੀ, ਕੀ ਤੁਸੀਂ ਨੋਟਾਂ ਵਾਲੀ ਮਸ਼ੀਨ ਲਾਈ ਸੀ ਨੂੰਹਾਂ?
ਕੁਛ ਨਹੀਂ ਜਸ਼ਨ, ਮੈਂ ਤਾਂ ਵੈਸੇ ਗੱਲ ਕਰਦੀ ਸੀਗੀ ਕਿ ਦੇਖ ਨਾ, ਕਈ ਵਾਰੀ ਕਿੱਦਾਂ ਦੇ ਲੋਕ ਹੁੰਦੇ ਨੇਗੇ ਵੀ ਜਿਹੜੀਆਂ ਨੂੰਹਾਂ ਹੁੰਦੀਆਂ ਨੇ, ਉਹਨਾਂ ਨੂੰ ਇਹੀ ਸੋਚਦੇ ਨੇ ਕਿ ਬਸ ਉਹਨਾਂ ਦੇ ਪੇਕਿਆਂ ਤੋਂ ਪੈਸੇ ਮੰਗਾਈ ਜਾਓ, ਮੰਗਾਈ ਜਾਓ ਨਾ।
ਪਰ ਹਾਂ ਦੀਦੀ, ਅੱਜ ਕੱਲ੍ਹ ਲੋਕ ਕੋਈ ਨਹੀਂ ਸੋਚਦੇ ਹੈਗੇ। ਸਾਰਿਆਂ ਨੂੰ ਆਪਦੀਆਂ ਧੀਆਂ ਪਿਆਰੀਆਂ ਨੇ ਤੇ ਨੂੰਹਾਂ ਨੂੰ ਤਾਂ ਨੌਕਰਾਣੀਆਂ ਤੇ ਨੋਟਾਂ ਵਾਲੀ ਮਸ਼ੀਨ ਹੀ ਸਮਝਦੇ ਆ।
ਬਿਲਕੁਲ ਸਹੀ ਗੱਲ ਆ।
ਪਰ ਆਪਣੀ ਕਿਸਮਤ ਤਾਂ ਕਿੰਨੀ ਚੰਗੀ ਆ ਨਾ, ਆਪਾਂ ਨੂੰ ਕਿੰਨਾ ਚੰਗਾ ਘਰ-ਬਾਰ ਮਿਲਿਆ ਤੇ ਕਿੰਨੇ ਚੰਗੇ ਮੈਂਬਰ ਨੇ।
ਬਿਲਕੁਲ ਸਹੀ ਕਹਿੰਦੀ ਆ ਤੂੰ। ਰੱਬ ਕਰੇ ਚੰਗੇ ਹੋ ਜਾਣ ਹੋਰ ਵੀ।
ਕੀ ਮਤਲਬ ਦੀਦੀ?
ਕੁਛ ਨਹੀਂ, ਮੈਂ ਕਹਿੰਦੀ ਆ ਕਿ ਸਾਰਿਆਂ ਨੂੰ ਚੰਗਾ ਘਰ ਮਿਲਣਾ ਚਾਹੀਦਾ ਹਨਾ। ਕਿਵੇਂ ਆਪਣੇ ਮਾਂ ਪਿਓ ਆਪਾਂ ਨੂੰ ਹਨਾ ਪਾਲ ਪੋਸ ਕੇ ਵੱਡਾ ਕਰਦੇ ਨੇ, ਆਪਣੇ ਤੇ ਪੈਸਾ ਲਾਉਂਦੇ ਨੇ, ਵਿਆਹ ਕਰਦੇ ਨੇ।
ਇਹ ਤਾਂ ਹੈ ਦੀਦੀ।
ਇੱਕ ਬਾਪ ਦੀ ਸਾਰੀ ਕਮਾਈ ਨਾ 4 ਘੰਟੇ ਦੀ ਰੋਟੀ 'ਚ ਨਿਕਲ ਜਾਂਦੀ ਆ।
ਸਹੀ ਗੱਲ ਹੈ। ਸਹੀ ਗੱਲ ਹੈ ਦੀਦੀ, ਰੱਬ ਕਰੇ ਨਾ ਸਾਰੀਆਂ ਧੀਆਂ ਨੂੰ ਚੰਗੇ ਘਰ-ਬਾਰ ਮਿਲਣ ਤੇ ਸਭ ਦੇ ਸੁਪਨੇ ਪੂਰੇ ਹੋਣ।
ਹੋਰ ਚੱਲ ਆ ਜਾ।
ਚਲੋ ਆਪਾਂ ਕੰਮ ਕਰੀਏ ਹੁਣ।
ਹਾਂ, ਆ ਜਾ।
ਲੈ ਦੇਖ ਲੈ, ਉਮਰ ਭਾਵੇਂ ਜੀ ਨਿਆਣੀ ਹੈਗੀ ਪਰ ਸਮਝਦਾਰ ਨਿਕਲੀ।
ਕੀ ਕੱਲੀ ਬੋਲੀ ਜਾਂਦੀ ਆ ਭੈਣੇ?
ਇਹ ਕੱਲੀ ਕੀ ਬੋਲਦੀ ਆ, ਮੈਂ ਤਾਂ ਐਂ ਕਹਿੰਦੀ ਆ ਭੈਣੇ, ਮਹਾਂ ਦੇਖ ਲੈ ਮਨਪ੍ਰੀਤ ਕਿੰਨੀ ਸਿਆਣੀ ਨਿਕਲੀ, ਤੂੰ ਹੀ ਬੋਲੀ ਜਾਂਦੀ ਆ ਉਹਨੂੰ। ਸਭ ਤੋਂ ਪਹਿਲਾਂ ਟੂਮਾ ਲਿਆ ਕੇ ਫੜਾਈਆਂ ਉਹਨੇ, ਦੇਖ ਲੈ।
ਸਹੀ ਗੱਲ ਹੈ ਭੈਣੇ ਤੇਰੀ, ਉਮਰ ਦੀ ਭਾਵੇਂ ਨਿਆਣੀ ਐ ਪਰ ਗੱਲਾਂ ਤਾਂ ਸਿਆਣਿਆਂ ਤੋਂ ਵੀ ਵਧੀਆ ਕਰਦੀ ਆ। ਆ ਟੂਮਾਂ ਵਾਲੀ ਗੱਲ ਨੇ ਤਾਂ ਨਾ ਮੇਰਾ ਮਨ ਹੀ ਜਿੱਤ ਲਿਆ। ਐਵੇਂ ਮੈਂ ਤਾਂ ਜਵਾਕੜੀ ਨੂੰ ਪੁੱਠਾ ਸਿੱਧਾ ਸਾਰਾ ਦਿਨ ਬੋਲੀ ਜਾਂਦੀ ਆ, ਹੁਣ ਨਹੀਂ ਭੈਣੇ ਮੈਂ ਬੋਲਿਆ ਕਰਦੀ।
ਨਾ ਨਾ ਭੈਣੇ, ਮੈਂ ਤਾਂ ਆਪ ਇਹੀ ਕਹਿੰਦੀ ਆ, ਆਪਾਂ ਤਾਂ ਕਰਮਾਂ ਵਾਲੀਆਂ ਜਿਹਨੂੰ ਆਪਾਂ ਨੂੰ ਇਹੀ ਜਿਹੀ ਨੂੰਹ ਮਿਲੀ ਆ। ਨਾਲੇ ਇੱਕ ਤਾਂ ਜਵਾਕ ਹੈ ਆਪਣੇ ਕੋਲੇ, ਉਹ ਕੁੜੀ ਬਾਗੀ, ਇਹ ਰਹਿ ਗਈ ਇਕੱਲੀ।
ਸਹੀ ਗੱਲ ਹੈ ਭੈਣੇ, ਪਤਾ ਨਹੀਂ ਕਿਉਂ ਮੈਂ ਵੀ ਇਹਨੂੰ ਨਫ਼ਰਤ ਕਰੀ ਜਾਂਦੀ ਆ ਜਵਾਕੜੀ ਨੂੰ, ਐਵੇਂ ਬਸ ਮਣੋ ਮਣੀ ਦੇ ਗੁੱਸੇ ਹੋ ਜਾਂਦੇ ਹੈਗੇ।
ਹੋਰ ਨਾ ਹੁਣ ਨਾ ਕਰਿਆ ਕਰ, ਬਹੁਤ ਸਿਆਣੀ ਆ ਮਨਪ੍ਰੀਤ।
ਆਪਾਂ ਨੂੰ ਤਾਂ ਉਹਦੀ ਆਹ ਗੱਲ ਤੇ ਸ਼ਾਬਾਸ਼ ਦੇਣੀ ਚਾਹੀਦੀ ਹੈ।
ਹਾਂ ਇਹ ਤਾਂ ਹੈ। ਮੈਂ ਬੁਲਾਉਣੀ ਆ, ਕਿੱਥੇ ਆ ਮਨਪ੍ਰੀਤ?
ਮਾਰ ਖਬਰ
ਮਨਪ੍ਰੀਤ
ਹਾਂਜੀ ਚਾਚੀ।
ਉਰੇ ਆ ਪੁੱਤ।
ਆਈ ਚਾਚੀ।
ਉਹ ਦੇਖ ਲੈ ਭੈਣੇ, ਜੀ ਤੋਂ ਬਿਨਾਂ ਨਹੀਂ ਬੋਲਦੀ, ਬੋਲਦੀ ਤਾਂ ਬਾਹਲਾ ਹੀ ਮਿੱਠਾ ਹੈ।
ਬੋਲਦੀ ਤਾਂ ਕੋੜਨ ਵਾਲਾ ਹੀ ਮਿੱਠਾ ਹੈ, ਢਿੱਡ 'ਚ ਵੜਦੀ ਹੈ ਬੋਲ ਕੇ ਤਾਂ।
ਹਾਂਜੀ ਚਾਚੀ, ਕੀ ਹੋਇਆ?
ਆ ਜਾ ਪੁੱਤ, ਆ ਪੀੜੀ ਡਾਲ ਇੱਥੇ ਬਹਿ ਜਾ।
ਕੀ ਹੋਇਆ ਮੰਮੀ?
ਨਹੀਂ ਹੋਣਾ ਕੀ ਹੈ ਧੀਏ, ਅਸੀਂ ਤਾਂ ਤੈਨੂੰ ਸ਼ਾਬਾਸ਼ ਹੀ ਦੇਣੀ ਹੈ। ਆ ਜਿਹੜੀ ਟੂਮ ਵਾਲੀ ਗੱਲ ਕੀਤੀ ਹੈ ਨਾ ਪੁੱਤ ਤੈਂ, ਸੱਚੀ ਤੂੰ ਸਾਡਾ ਦਿਲ ਜਿੱਤ ਲਿਆ।
ਓਹੋ ਮੰਮੀ, ਇਹਦੇ 'ਚ ਦਿਲ ਜਿੱਤਣ ਵਾਲੀ ਕੀ ਗੱਲ ਹੈ? ਜਦੋਂ ਆਪਣਾ ਪਰਿਵਾਰ ਹੁਣ ਇੱਜ਼ਤ ਤੇ ਬਣੀ ਸੀਗੀ ਪਰਿਵਾਰ ਦੀ ਗੱਲ, ਜਦੋਂ ਮੁਸੀਬਤ ਸੀਗੇ ਸਾਰੇ, ਫਿਰ ਮੈਂ ਸਾਰੀਆਂ ਟੂਮਾਂ ਆਪਦੀਆਂ ਦੇਤੀਆਂ, ਮੇਰੀਆਂ ਕਿਹੜਾ ਟੂਮਾਂ ਪਈਆਂ ਵਾਧੀਆਂ ਸੀ ਉੱਥੇ।
ਨਾਲੇ ਪੁੱਤ, ਤੂੰ ਗੱਲ ਦਿਲ ਤੇ ਨਾ ਲਾਈ, ਆ ਟੂਮਾਂ ਤਾਂ ਵੇਲੇ ਸਿਰ ਆਪੀ ਬਣਦੀਆਂ ਰਹਿੰਦੀਆਂ ਨੇ। ਐ ਨਾ ਸੋਚੀ ਵੀ ਮੇਥੋਂ ਟੂਮਾਂ ਲਹਾ ਲੀਆਂ।
ਉਹ ਨਹੀਂ ਨਹੀਂ ਚਾਚੀ ਜੀ, ਮੈਂ ਐਂ ਕਿਉਂ ਸੋਚੂੰਗੀ? ਨਾਲੇ ਇਹ ਸਾਰੀਆਂ ਗੱਲਾਂ ਨਾ ਮੈਂ ਜਸ਼ਨ ਦੀਦੀ ਤੋਂ ਸਿੱਖੀਆਂ। ਜਿੱਦੇ ਉਹ ਆਏ ਸੀ ਨਾ, ਉਹਨਾਂ ਨੂੰ ਫੋਨ ਆਇਆ ਸੀ ਵੀ ਉਹਨਾਂ ਦੀ ਸੱਸ ਬਿਮਾਰ ਆ, ਤਾਂ ਉਹ ਬਿੰਦ ਵੀ ਨਹੀਂ ਬੈਠੇ, ਕਿਵੇਂ ਭੱਜੇ ਗਏ ਸੀਗੇ। ਫਿਰ ਮੈਂ ਉਹਨਾਂ ਤੋਂ ਸਿੱਖਿਆ, ਉਹਨਾਂ ਦੀ ਗੱਲ ਨਾ ਮੈਂ ਲੜ ਨਾਲ ਬੰਨ੍ਹ ਲਈ ਸੀ ਆਪਦੇ, ਵੀ ਪੇਕਿਆਂ ਤੋਂ ਪਹਿਲਾਂ ਹਰ ਇੱਕ ਕੁੜੀ ਨੂੰ ਸਹੁਰਿਆਂ ਦੀ ਇੱਜ਼ਤ ਰੱਖਣੀ ਜ਼ਿਆਦਾ ਜ਼ਰੂਰੀ ਹੈ, ਸਹੁਰੇ ਜ਼ਿਆਦਾ ਜ਼ਰੂਰੀ ਹੈ।
ਸ਼ਾਬਾਸ਼ ਏ, ਸ਼ਾਬਾਸ਼ ਏ ਪੁੱਤ ਤੇਰੇ।
ਦੇਖ ਲੈ ਭੈਣੇ, ਫਿਰ ਵੀ ਤੇਰੀ ਧੀ ਨੂੰ ਸਲਾਹ ਗਈ ਜਸ਼ਨ ਨੂੰ ਇਹ। ਪੁੱਤ ਨਾਲ ਇੱਕ ਗੱਲ ਹੋਰ, ਮੈਂ ਤੈਨੂੰ ਇੰਨਾ ਪੁੱਠਾ ਸਿੱਧਾ ਬੋਲਦੀ ਰਹਿਣੀ ਆ, ਪੁੱਤ ਮੇਰੀ ਕਿਸੇ ਗੱਲ ਦਾ ਗੁੱਸਾ ਨਾ ਕਰਿਆ ਕਰ, ਉਹ ਮੇਰੇ ਚਿੱਤ 'ਚ ਕੁਛ ਨਹੀਂ, ਪਰ ਅੱਜ ਤੋਂ ਬਾਅਦ ਮੈਂ ਨਹੀਂ ਆਪਦੀ ਧੀ ਨੂੰ ਪੁੱਠਾ ਬੋਲਦੀ।
ਤੁਸੀਂ ਨਾ ਸੱਸ ਨੂੰ ਹਾਂ ਹੀ ਹੱਸਦੀਆਂ ਰਿਹਾ ਕਰੋ, ਨਾਲੇ ਨਾ ਪ੍ਰਮਾਤਮਾ ਆਪਣੇ ਪਰਿਵਾਰ ਤੇ ਖੁਸ਼ੀਆਂ ਬਣਾਈ ਰੱਖੇ। ਚੱਲ ਮੁਸੀਬਤਾਂ ਦਾ ਕੀ ਹੈ ਭੈਣੇ, ਇਹ ਤਾਂ ਆਉਂਦੀਆਂ ਜਾਂਦੀਆਂ ਹੀ ਰਹਿੰਦੀਆਂ ਨੇ। ਜੇ ਦੁੱਖ ਸੁੱਖ ਨਾ ਆਵੇ ਫਿਰ ਆਪਾਂ ਰੱਬ ਨੂੰ ਨਾ ਸਮਝੀਏ।
ਭੈਣੇ, ਜੇ ਸਾਰੇ ਪਰਿਵਾਰ ਦਾ ਇੱਕਾ ਹੋਵੇ ਨਾ ਤਾਂ ਵੱਡੀ ਤੋਂ ਵੱਡੀ ਮੁਸੀਬਤ ਵੀ ਝੱਲੀ ਜਾਂਦੀ ਹੈਗੀ।
ਚੱਲ
ਚਲੋ ਮੰਮੀ, ਮੈਂ ਨਾ ਉਧਰ ਕੰਮ ਕਰ ਲਾਂ।
ਚੱਲ ਕਰ ਲੈ, ਮੈਂ ਵੀ ਸਬਜ਼ੀ ਧਰ ਦਿਆਂ। ਚੰਗਾ।
ਚੰਗਾ ਭੈਣੇ।
ਉਹ ਮੰਮੀ, ਤੂੰ ਰਸੋਈ 'ਚ ਕੀ ਕਰਦੀ ਫਿਰਦੀ ਆ? ਜੇ ਜਸ਼ਨ ਨੇ ਦੇਖ ਲਿਆ, ਉਹ ਕੀ ਸੋਚੂਗੀ ਵੀ ਊਂ ਕਹਿਣ ਨੂੰ ਤਾਂ ਮੰਮੀ ਬਿਮਾਰ ਆ, ਫਿਰਦੀ ਰਸੋਈ 'ਚ ਗੇੜੇ ਦਿੰਦੀ ਆ।
ਉਹ ਤਾਂ ਸੁੱਤੀ ਪਈ ਆ, ਕਹਿੰਦੀ ਮੈਂ ਆਰਾਮ ਕਰਨਾ। ਨਾਲੇ ਮੇਰੇ ਤੋਂ ਨਹੀਂ ਇੰਨਾ ਡਰਾਮਾ ਹੁੰਦਾ, ਮੇਰਾ ਤਾਂ ਲੱਕ ਦਰਦ ਕਰਨ ਲੱਗ ਪਿਆ, ਢੂਈ ਦੁਖਣ ਲੱਗ ਪਈ ਬੈੱਡ ਤੇ ਪਈ ਪਈ ਨੂੰ, ਮੇਰੇ ਤੋਂ ਨਹੀਂ ਇੰਨਾ ਪਿਆ ਜਾਂਦਾ।
ਉਹ ਮੰਮੀ, ਚਾਰ ਪੈਸਿਆਂ ਵਾਸਤੇ ਡਰਾਮਾ ਵੀ ਕਰਨਾ ਪੈ ਜਾਂਦਾ, ਕਰ ਲਿਆ ਕਰ ਮਾੜਾ ਮੋਟਾ।
ਵੀ ਜਿੰਨਾ ਜੱਸ ਮੈਂ ਡਰਾਮਾ ਕਰ ਸਕਦੀ ਆ ਨਾ, ਮੈਂ ਕਰੀ ਜਾਂਦੀ ਆ, ਮੇਰੇ ਤੋਂ ਓਵਰ ਓਵਰ ਨਹੀਂ ਹੁੰਦਾ। ਹਾਂ ਚੱਲ ਡਰਾਮਿਆਂ ਨੂੰ ਸੈੱਟ ਖੁਚ, ਤੂੰ ਦੱਸ। ਨਾਲੇ ਨਾ ਮੈਂ ਤੈਨੂੰ ਦੱਸਣਾ ਸੀ ਵੀ ਇਹਦੀ ਨਾ ਆਪਣੀ ਜਨਾਨੀ ਦੀ ਜ਼ਬਾਨ ਨੂੰ ਲਗਾਮ ਦੇ,
ਹੁਣ ਕੀ ਕਹਿਤਾ ਉਹਨੇ ਤੈਨੂੰ?
ਜ਼ਿਆਦਾ ਖੁੱਲੀ ਹੋਈ ਆ ਜ਼ਬਾਨ, ਡਿੰਪਲ ਨਾਲੋਂ ਐਡੀ ਗਿੱਠ ਲੰਮੀ ਆ। ਮੈਨੂੰ ਪਤਾ ਕਿ ਕੀ ਕਹਿੰਦੀ, ਮੰਮੀ ਜੀ ਆਪਾਂ ਡਿੰਪਲ ਨੂੰ ਵੀਰ ਜੀ ਕੋਲ ਨਾ ਭੇਜ ਦਈਏ ਜਾਂ ਵੀਰ ਜੀ ਨੂੰ ਇੱਥੇ ਬੁਲਾ ਲੈਂਦੇ ਆ। ਇਹ ਕੌਣ ਹੁੰਦੀ ਮੈਨੂੰ ਸਲਾਹਾਂ ਦੇਣ ਵਾਲੀ ਬਈ?
ਉਹ ਚੱਲ ਮੰਮੀ, ਸਲਾਹਾਂ ਇੱਕ ਦੀਆਂ ਭਾਵੇਂ 100 ਦੇਈ ਜਾਵੇ, ਆਪਾਂ ਕਰਨੀ ਤਾਂ ਆਪਦੀ ਮਰਜ਼ੀ ਆ। ਇੱਥੇ ਸਲਾਹ ਦੇ ਲੂ, ਉੱਥੇ ਸਲਾਹ ਦੇ ਲੂ, ਆਪਾਂ ਜੋ ਵੀ ਕੰਮ ਕਰਨਾ ਆਪਦੀ ਮਰਜ਼ੀ ਨਾਲ ਕਰਦੇ ਆ। ਆਪਾਂ ਇਹਦੇ ਕਿਸੇ ਤੋਂ ਕੁਝ ਮੰਨਣ ਲੱਗੇ ਆਂਗੇ?
ਮੰਨਣ ਤਾਂ ਨਹੀਂ ਲੱਗੇ, ਪਰ ਜਿਹੜਾ ਇਹ ਹੈ ਨਾ ਟੇਸ਼ਨ ਚਲਾ ਕੇ ਬਹਿ ਗਈ ਆ, ਉਹ ਥੋੜੀ ਕਿਤੇ ਬੰਦ ਨਹੀਂ ਹੋਣਾ।
ਨਾ ਫਿਰ ਹੁਣ ਕੀ ਆ? ਹੁਣ ਫਿਰ ਬਾਈ ਨੂੰ ਉਰੇ ਬੁਲਾ ਲਾ, ਜੇ ਐਡੀ ਤੈਨੂੰ ਟੈਨਸ਼ਨ ਵਾਲਾ ਲੱਗਦਾ ਵੀ ਬੰਦ ਨਹੀਂ ਹੋਣਾ।
ਬੁਲਾਉਣਾ ਤਾਂ ਪੈਣਾ, ਹੋਰ ਮੈਂ ਕੀ ਕਰ ਸਕਦੀ, ਪਰ ਮੈਂ ਆਪਣਾ ਘਾਟਾ ਨਹੀਂ ਬਰਦਾਸ਼ਤ ਕਰ ਸਕਦੀ। ਜੇ ਮੈਨੂੰ ਬੁਲਾਉਣਾ ਪਿਆ ਨਾ ਤਾਂ ਮੈਂ ਬੁਲਾਉਂਗੀ।
ਫਿਰ ਬੁਲਾ ਲਾ, ਨਾਲੇ ਉਰੇ ਬੁਲਾ ਕੇ ਡਿੰਪਲ ਨੂੰ ਵੀ ਦੱਸ ਦੀ ਵੀ ਉਹਦੀ ਥਾਂ ਕਿਸੇ ਹੋਰ ਨੇ ਲੈ ਲਈ ਹੋਣਾ।
ਚੁੱਪ ਕਰ, ਇਹ ਗੱਲਾਂ ਨੂੰ ਰਾਜ ਹੀ ਰਹਿਣ ਦੇ, ਹੌਲੀ ਬੋਲ, ਕੰਧਾਂ ਦੇ ਵੀ ਕੰਨ ਹੁੰਦੇ ਆ।
ਤੂੰ ਕਿਉਂ ਡਰੀ ਜਾਂਦੀ ਆ ਮੰਮੀ? ਅਗਲੇ ਨੇ ਵਿਆਹ ਕਰਾਉਣ ਲੱਗੇ ਨਹੀਂ ਡਰਿਆ, ਇੱਥੇ ਆਪਾਂ ਗੱਲਾਂ ਕਰਨ ਲੱਗੇ ਵੀ ਡਰੀ ਜਾਓ।
ਚੁੱਪ ਕਰ, ਵਿਆਹ ਵਿਆਹ ਲਾਈ ਆ, ਤੈਨੂੰ ਕਿਹਾ ਨਹੀਂ ਮੈਂ ਕੰਧਾਂ ਦੇ ਵੀ ਕੰਨ ਹੁੰਦੇ ਨੇ। ਇਹ ਗੱਲਾਂ ਨੂੰ ਰਾਜ ਹੀ ਰੱਖ, ਇਹ ਗੱਲਾਂ ਆਪਣੇ ਦੋਵਾਂ ਵਿੱਚੇ ਰਹਿਣ। ਇਹ ਡਿੰਪਲ ਤੇ ਜਸ਼ਨ ਨੂੰ ਨਾ ਪਤਾ ਲੱਗ ਜਾਵੇ ਵੀ ਉਹਨੇ ਵਿਆਹ ਕਰਵਾਇਆ।
ਕੋਈ ਨਾ, ਰਾਜ ਹੀ ਨੇ, ਪਰ ਰਾਜ ਤਾਂ ਖੁੱਲਣਾ ਹੀ ਖੁੱਲਣਾ ਹੈਗਾ।
ਤੂੰ ਸੁੱਖ ਸੁੱਖ ਲੈ ਪਹਿਲਾਂ ਕਿਤੇ ਵੀ ਰਾਜ ਖੁੱਲ ਜਾਣ। ਅੱਛਾ ਛੱਡ ਇਹਨਾਂ ਗੱਲਾਂ ਨੂੰ, ਤੂੰ ਦੱਸ ਵੀ ਤਾਰੀ ਨਾਲ ਕੀ ਗੱਲ ਹੋਈ ਆ? ਤਾਰੀ ਅੱਗੇ ਤੂੰ ਵਿਚਾਰਾ ਜਿਹਾ ਬਣਿਆ ਕਿ ਨਹੀਂ?
ਓਏ ਮੰਮੀ, ਉਹਦੇ ਅੱਗੇ ਕਾਹਦਾ ਵਿਚਾਰਾ ਬਣਨਾ, ਮੇਰੀ ਹੋਈ ਤੀ ਗੱਲ। ਉਹ ਤਾਂ ਆਪੇ ਪਤਾ ਨਹੀਂ ਕੀ ਕਹੀ ਜਾਂਦਾ, ਕਹਿੰਦਾ ਉਹਦੇ ਡੈਡੀ ਨੇ 10 ਲੱਖ ਦਾ ਘਾਟਾ ਘੂਟਾ ਪਾਤਾ ਕਿਤੇ।
ਡੈਡੀ ਨੇ 10 ਲੱਖ ਦਾ ਘਾਟਾ? ਉਹ ਜਦ ਤੱਕ ਨਾ ਮੈਂ ਉਹ ਬੁੱਢੜੇ ਨੂੰ ਜਦੋਂ ਤੱਕ ਮੈਂ ਜਾਣਦੀ ਆ, ਉਹ ਬੁੱਢੜਾ ਘਾਟਾ ਖਾਣ ਵਾਲਾ ਨਹੀਂ, ਉਹ ਤਾਂ ਲੋਕਾਂ ਦੀਆਂ ਅੱਖਾਂ ਵਿੱਚ ਘੱਟਾ ਪਾਉਣ ਵਾਲਾ ਆ।
ਆਹੋ।
ਮੈਂ ਉਹਨੂੰ ਚੰਗੀ ਤਰ੍ਹਾਂ ਜਾਣਦੀ ਆ, ਬੜਾ ਚਤਰ ਚਲਾਕ ਹੈ। ਉਹ ਤਾਂ ਲੋਕਾਂ ਨੂੰ ਲੁੱਟ ਕੇ ਘਰ ਨੂੰ ਲੈ ਆਵੇ, ਘਾਟਾ ਘੁੱਟਾ ਨਹੀਂ, ਉਹ ਡਰਾਮੇ ਕਰਦਾ, ਉਹ ਵੀ ਕਿਸੇ ਮਾਰ ਤੇ ਆ ਆਪਣੇ ਵਾਂਗੂ। ਪਰ ਕਿਸ ਮਾਰ ਤੇ ਆ ਇਹ ਨਹੀਂ ਪਤਾ।
ਡੈਡੀ ਜੀ,
ਬੇਟਾ
ਮੇਰਾ ਪਲਾਨ।
ਲੱਗਦਾ ਮੈਂ ਤਾਂ ਹੁਣ ਇਹਨਾਂ ਨੂੰ ਕਹਿ ਕੇ, ਪਰ ਤੂੰ ਸਾਰੇ
ਡੈਡੀ ਜੀ, ਮੈਂ ਵੀ ਇਹੀ ਸੋਚ ਸੀ ਵੀ ਤੁਸੀਂ ਹੁਣ ਆਪਦੇ ਕਿਹੜੇ ਮੂੰਹ ਨਾਲ ਕਹੋਗੇ ਇਹਨਾਂ ਨੂੰ ਵੀ ਮੈਨੂੰ ਆਪਦੇ ਗਹਿਣੇ ਦੇ ਦਿਓ ਭਾਈ। ਫਿਰ ਮੈਂ ਕਿਹਾ ਕਿਉਂ ਨਾ ਮੈਂ ਆਪ ਗਹਿਣੇ ਕੱਢ ਕੇ
ਤਕੜੀ ਪਲੈਨਿੰਗ ਕੀਤੀ ਆ ਤੂੰ ਹੈ। ਹੁਣ ਦੇਖ, ਨਾਲੇ ਗਹਿਣੇ ਪੈਸੇ ਆਪਣੇ ਕੋਲ,
ਨਾਲੇ ਗਹਿਣੇ ਆਪਣੇ, ਜ਼ਮੀਨ ਆਪਣੀ, ਨਾਲੇ ਉਹਨਾਂ ਨੂੰ ਕਮਲਿਆਂ ਨੂੰ ਇਹ ਵੀ ਨਹੀਂ ਪਤਾ ਲੱਗਣਾ ਵੀ ਤੁਸੀਂ ਉਹਨਾਂ ਨਾਲ ਕੀ ਕੀ ਖੇਡ ਖੇਡ ਲਿਆ।
ਉਹ ਕਿਵੇਂ ਸਮਝ ਲੈਣਗੇ? ਉਹ ਤਾਂ ਬੁੱਝ ਨੇ ਬੁੱਝ। ਜੇ ਉਹਨਾਂ ਨੂੰ ਇੰਨੀ ਤਾਂ ਅੱਜ ਤੱਕ ਮੇਰਾ ਪਲੈਨਿੰਗ ਨਾ ਪਛਾਣ ਲੈਂਦੇ ਨੇ।